ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਬਹੁਤ ਵੀਰ ਹਜੇ ਵੀ ਆਪਾਂ ਨੂੰ ਫੋਨ ਕਰ ਰਹੇ ਆ ਜਾਂ ਕਮੈਂਟ ਕਰ ਰਹੇ ਆ ਵੀ ਸਾਡੇ ਫਲ ਨਹੀਂ ਲੱਗ ਰਿਹਾ ਤੇ ਬੱਲਾਂ ਪੂਰੀਆਂ ਕਾਮਯਾਬ ਹੈ। ਤੇ ਉਹਨਾਂ ਵਾਸਤੇ ਆਪਾਂ ਪਹਿਲਾਂ ਹੀ ਵੀਡੀਓ ਪਾਈ ਸੀ ਵੀ ਆਪਾਂ ਸਪਰੇਅ ਕਰੀ ਹੈ। ਆਪਣੇ ਫਲ ਚੈੱਕ ਕਰਾ ਦੇ ਪਾਲਾ ਮੈਂ। ਆਹ ਦੇਖ ਫਲ ਆਪਣੇ ਕੱਦੂ ਨੇ ਐਂ ਚੱਕਿਆ ਹੈ ਸਾਰਿਆਂ ਨੇ। ਹੋਰ ਬੱਲਾਂ ਵੀ ਆਪਣੇ ਚਲੋ ਦਿਖਾ ਦਿਆਂਗੇ। ਪਰ ਅੱਜ ਦਿਨੇ ਆਪਾਂ ਵੀਡੀਓ ਵੀ ਪਾਈ ਸੀ ਵੀ ਫਲ ਚੱਕਿਆ ਕਿਵੇਂ ਹੈ। ਤੋਰੀਆਂ ਨੇ ਪੂਰਾ ਫਲ ਚੱਕਿਆ ਹੈ ਤੇ ਇਸ ਤਰ੍ਹਾਂ ਫਲ ਚੱਕਿਆ ਹੋਇਆ ਸਾਰੀਆਂ ਬੱਲਾਂ ਨੇ। ਤੇ ਆਪਾਂ ਉਹ ਦਵਾਈ ਕਰੀ ਸੀ, ਦਵਾਈ ਨੇ ਆਪਾਂ ਨੂੰ ਫੁੱਲ ਰਿਜ਼ਲਟ ਦਿੱਤਾ ਹੈ। ਆਪਾਂ ਪਿਛਲੇ ਸਾਲਾਂ ਤੋਂ ਕਰਦੇ ਆ ਰਹੇ ਹਾਂ। ਇਸ ਸਾਲ ਮੌਸਮ ਸਾਥ ਨਹੀਂ ਦੇ ਰਿਹਾ ਸੀ, ਤਾਂ ਕਰਕੇ ਆਪਾਂ ਦੱਸਿਆ ਸੀ ਵੀ ਹੋ ਸਕਦਾ ਮੌਸਮ ਦਾ ਕਰਕੇ ਕੋਈ ਗੜਬੜ ਹੋ ਜੇ। ਤੇ ਆਪਾਂ ਦਵਾਈ ਕਰੀ ਸੀ ਆਹ, ਇਹ 5 ਕਿੱਲਿਆਂ ਦਾ ਲੀਟਰ ਹੈ ਤਕਰੀਬਨ, 5 ਕਿੱਲਿਆਂ ਤੇ ਪੈਂਦਾ ਇਹ। ਤੇ ਜੇ ਕਿਸੇ ਨੇ ਮੰਨ ਲਾ ਥੋੜੇ ਵਾਹਣ ਤੇ ਕਰਨੇ ਤਾਂ ਉਸ ਹਿਸਾਬ ਨਾਲ ਥੋੜੀ ਲਿਆਵੇ। ਇਹ ਟੈਕਸਲਾ ਦਵਾਈ ਹੈ ਜੀ, ਪਲਾਂਟ ਹੈਲਥੀ ਡਰਾਈਵਰ ਹੈ। ਤੇ ਇਹ ਆਪਾਂ 200 ਗ੍ਰਾਮ ਕਿੱਲੇ ਦੀ ਪਾਉਣੀ ਹੈ। ਪਾਣੀ ਆਪਦੇ ਹਿਸਾਬ ਨਾਲ ਬੰਦਾ ਜਿਵੇਂ ਪਾਉਂਦਾ ਉਸ ਹਿਸਾਬ ਨਾਲ ਢੋਲੀਆਂ 'ਚ ਪਾ ਲੇ। ਤੇ 200 ਗ੍ਰਾਮ ਕਿੱਲੇ ਦੀ ਪੈ ਕੇ ਤੇ ਆਪਾਂ ਨੂੰ ਫੁੱਲ ਰਿਜ਼ਲਟ ਦਿੱਤਾ ਹੈ। ਤੇ ਜਦੋਂ ਬੰਦੇ ਦਾ ਫਲ ਘਟਦਾ ਹੈ ਤੇ ਉਦੋਂ ਇਹਨੂੰ ਰਿਪੀਟ ਵੀ ਕਰ ਸਕਦਾ ਹੈ ਕੋਈ 15-20 ਦਿਨਾਂ ਬਾਅਦ। ਬੜਾ ਜਲਦੀ ਰਿਪੀਟ ਨਹੀਂ ਕਰਨਾ, ਤੇ 15 ਤੋਂ 20 ਦਿਨਾਂ ਦੇ ਬਾਅਦ ਦੁਬਾਰੇ ਰਿਪੀਟ ਕਰ ਸਕਦਾ ਹੈ। ਤੇ ਆਪਣਾ ਫਲ ਚੈੱਕ ਕਰ ਲਓ, ਬਹੁਤ ਵਧੀਆ ਰਿਜ਼ਲਟ ਰਿਹਾ। ਤੇ ਇਸ ਤਰ੍ਹਾਂ ਦੇ ਜੇ ਇੱਕ ਬੰਦੇ ਨੂੰ ਸੇਮ ਨਹੀਂ ਮਿਲਦਾ ਤਾਂ ਕੋਈ ਹੋਰ ਗਰੋਥ ਪ੍ਰਮੋਟਰ ਜਿਵੇਂ ਆਉਂਦੇ ਆ, ਉਹ ਆਪਦੀ ਮਰਜ਼ੀ ਨਾਲ ਕਰ ਸਕਦਾ। ਆਪਾਂ ਕਿਸੇ ਵੀ ਕੰਪਨੀ ਨੂੰ ਪ੍ਰਮੋਟ ਨਹੀਂ ਕਰਦੇ, ਇਹ ਕਰ ਸਕਦਾ ਹੈ। ਜੇ ਆਪਣੀ ਵੀਡੀਓ ਚੰਗੀਆਂ ਲੱਗਦੀਆਂ ਤਾਂ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਦੋਸਤੋ।